ਸਤਿਗੁਰੂ ਜੀ ਦੇ ਪਾਵਨ ਬਚਨਾਂ ਦੀ ਵਿਚਾਰ ਕਹਿਣ ਦਾ, ਸੁਣਨ ਦਾ ਇਹ ਸਮਾਂ ਗੁਰੂ ਦਰ ਤੋਂ ਸਾਨੂੰ ਪ੍ਰਾਪਤ ਹੋਇਆ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਾਮਕਲੀ ਰਾਗ ਦੇ ਅੰਦਰ ਸਤਿਗੁਰੂ ਜੀ ਨੇ ਜੋ ਬਖਸ਼ਿਸ਼ ਕੀਤੀ ਬਾਣੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਜੀ ਦੀ ਉਚਾਰਨ ਕੀਤੀ ਹੋਈ ਹੈ। ਸਿੱਧ ਗੋਸ਼ਟ ਦੀ ਬਾਣੀ ਦੀ ਵਿਚਾਰ ਪਿਛਲੇ ਕੁਝ ਹਫ਼ਤਿਆਂ ਤੋਂ ਚੱਲ ਰਹੀ ਹੈ ਤੇ ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਬਾਣੀ ਦੇ ਅੰਦਰ ਜੋ ਸਿੱਧਾਂ ਦੇ ਨਾਲ, ਜੋਗੀਆਂ ਦੇ ਨਾਲ ਵਿਚਾਰ ਚਰਚਾ ਕਰਦੇ ਨੇ, ਉਸ ਨੂੰ ਫਿਰ ਸਤਿਗੁਰੂ ਜੀ ਨੇ ਇਸ ਬਾਣੀ ਦੇ ਅੰਦਰ ਆਪਣੀ ਵਿਚਾਰ ਦੇ ਰਾਹੀਂ, ਆਪਣਿਆਂ ਸ਼ਬਦਾਂ ਦੇ ਰਾਹੀਂ ਦਰਜ ਕੀਤੋ ਨੇ। ਤੋ ਅੱਜ ਦਾ ਇਹ ਜਿਹੜਾ ਪਦਾ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ, ਇਹ ਇਸ ਬਾਣੀ ਦਾ ਤਾਂ ਜਿਹੜਾ ਹੈ ਪੰਜਾਹ ਨੰਬਰ ਪਦਾ ਹੈ ਜੀ। ਗੁਰੂ ਗ੍ਰੰਥ ਸਾਹਿਬ ਜੀ ਦਾ ਰਾਗ ਰਾਮਕਲੀ ਹੈ ਤੇ ਪਾਵਨ ਅੰਗ ਨੌ ਸੌ ਤਰਤਾਲੀ ਦੇ ਉੱਪਰ ਇਹ ਸ਼ਬਦ ਸੁਭਾਈਮਾਨ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸ ਪਾਵਨ ਪਦੇ ਦੇ ਅੰਦਰ ਨਾਮ ਦੀ ਗੱਲ ਨੂੰ, ਨਾਮ ਦੀ ਵਿਚਾਰ ਨੂੰ ਦ੍ਰਿੜ ਕਰਾਉਣ ਦੇ ਵਾਸਤੇ ਜੋ ਬਚਨ ਕੀਤੇ ਨੇ, ਆਓ ਆਪਾਂ ਉਹਨਾਂ ਦੇ ਅੱਖਰੀ ਅਰਥ ਕਰਾਂਗੇ ਪਹਿਲਾਂ, ਤੇ ਨਾਲ ਆਪਾਂ ਦਿੱਤੇ ਸਮੇਂ ਦੇ ਅੰਦਰ ਰਹਿ ਕਰਕੇ ਇਹਦਾ ਭਾਵ ਅਰਥ ਸਤਿਗੁਰੂ ਜੀ ਦੇ ਉਪਦੇਸ਼ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਸਮਝਣ ਦਾ ਯਤਨ ਵੀ ਕਰਾਂਗੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਬਖਸ਼ਿਸ਼ ਕਰਦੇ ਨੇ, ਨਾਮ ਤਤ ਸਭ ਹੀ ਸਿਰ ਜਾਪੈ। ਕਿ ਜੋ ਨਾਮ ਹੈ, ਸਾਹਿਬ ਜੀ ਕਹਿੰਦੇ ਨਾਮ ਤਤ, ਤਤ ਦਾ ਭਾਵ ਆਪਾਂ ਸਮਝਦੇ ਹਾਂ ਕਿ ਜਿਹੜੀ ਚੀਜ਼ ਅਸਲੀਅਤ ਦੇ ਵਿੱਚ ਹੈ, ਜਿਹੜੀ ਚੀਜ਼ ਬਹੁਤ ਸਾਰੀਆਂ ਚੀਜ਼ਾਂ ਤੋਂ ਬਾਅਦ ਜਿਹੜਾ ਨਿਚੋੜ ਕਹਿ ਦਈਏ, ਸੱਚ ਕਹਿ ਦਈਏ, ਸੱਚਾਈ ਕਹਿ ਦਈਏ, ਰਹਿਣ ਵਾਲੀ ਚੀਜ਼ ਕਹਿ ਦਈਏ, ਅਸਲੀਅਤ ਕਹਿ ਦਈਏ, ਕਿ ਨਾਮ ਦਾ ਜਿਹੜਾ ਤੱਤ ਹੈ, ਜਿਹੜੀ ਨਾਮ ਦਾ ਸੱਚ ਹੈ, ਜਿਹੜਾ ਹਮੇਸ਼ਾ ਰਹਿਣ ਵਾਲਾ ਹੈ, ਸਭ ਹੀ ਸਿਰ ਜਾਪੈ। ਨਾਮ ਦਾ ਤੱਤ ਸਾਹਿਬ ਜੀ ਕਹਿੰਦੇ ਨਾਮ ਦੀ ਸੱਚਾਈ, ਨਾਮ ਦੀ ਅਸਲੀਅਤ ਹਮੇਸ਼ਾ ਰਹਿਣ ਵਾਲੀ ਵੀ ਹੈ, ਸੱਚ ਹੈ। ਤੇ ਦੂਸਰੀ ਗੱਲ ਸਾਹਿਬ ਜੀ ਕਹਿੰਦੇ ਨੇ ਸਭ ਹੀ ਸਿਰ ਜਾਪੇ, ਸਾਰਿਆਂ ਤੋਂ ਸ੍ਰੇਸ਼ਟ, ਸਾਰਿਆਂ ਤੋਂ ਉੱਚੀ ਤੇ ਹਮੇਸ਼ਾ ਵਾਸਤੇ ਰਹਿਣ ਵਾਲੀ। ਜਾਪੇ ਦਾ ਭਾਵ ਜਾਪਦੀ ਹੈ, ਸੁਣੀਦੀ ਹੈ, ਮੰਨੀ ਜਾਂਦੀ ਹੈ। ਆਪਾਂ ਇਹ ਅਰਥ ਕਰਾਂਗੇ।
ਕਿ ਨਾਮ ਦਾ ਤੱਤ ਜਿਹੜਾ ਹੈ ਉਹ ਸਾਰਿਆਂ ਤੋਂ ਸ੍ਰੇਸ਼ਟ ਜਾਣਿਆ ਜਾਂਦਾ ਹੈ ਜੀ, ਸਾਰਿਆਂ ਤੋਂ ਸ੍ਰੇਸ਼ਟ ਸੰਸਾਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਨਾਮ ਤੋਂ ਸੱਚਾ ਤੱਤ ਹਮੇਸ਼ਾ ਰਹਿਣ ਵਾਲਾ ਕੋਈ ਨਹੀਂ। ਦੂਜਾ ਬਚਨ ਸਾਹਿਬ ਨੇ ਕੀਤਾ ਜੀ, ਬਿਨ ਨਾਮੈ ਦੁੱਖ ਕਾਲ ਸੰਤਾਪੈ। ਇਸ ਕਰਕੇ ਜਿਹੜਾ ਨਾਮ ਦਾ ਤੱਤ ਸੱਚਾ ਹੈ, ਸਰਮੌਰ ਹੈ, ਫਿਰ ਜਿਹੜਾ ਨਾਮ ਦੇ ਤੱਤ ਤੋਂ ਦੂਰ ਚਲਿਆ ਜਾਵੇ, ਸਾਹਿਬ ਜੀ ਕਹਿੰਦੇ ਭਾਈ ਉਸ ਨੂੰ ਦੁੱਖ ਤੇ ਕਾਲ, ਕਾਲ ਦਾ ਅਰਥ ਆਪਾਂ ਇੱਥੇ ਕਰਾਂਗੇ ਮੌਤ ਵਾਲਾ ਡਰ ਜਿਹੜਾ, ਉਹਨਾਂ ਨੂੰ ਮੌਤ ਵਾਲਾ ਡਰ, ਉਹਨਾਂ ਨੂੰ ਕਾਲ ਸਾਹਿਬ ਜੀ ਕਹਿੰਦੇ ਵਿਆਪਦਾ ਹੈ। ਤੇ ਇਸ ਕਾਲ ਦੇ ਕਰਕੇ ਸੰਸਾਰ ਦੇ ਵਿੱਚ ਮਨੁੱਖ ਜਿਹੜਾ ਹੈ ਬਹੁਤ ਜ਼ਿਆਦਾ ਦੁੱਖ ਪਾਉਂਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਥਾਂ ਪੁਰ ਥਾਂ ਸਾਨੂੰ ਬਾਣੀ ਦੇ ਅੰਦਰ ਉਪਦੇਸ਼ ਕਰਕੇ ਸਮਝਾਇਓ ਨੇ। ਸੋ ਆਓ ਇਸ ਗੱਲ ਨੂੰ ਆਪਾਂ ਥੋੜ੍ਹਾ ਜਿਹਾ ਸਤਿਗੁਰੂ ਜੀ ਦੀ ਬਾਣੀ ਦੇ ਵਿੱਚੋਂ ਸਮਝਣ ਦਾ ਯਤਨ ਕਰੀਏ ਜੀ। ਪਹਿਲੀ ਤੇ ਗੱਲ ਹੈ ਜੀ, ਦਾਸ ਬਹੁਤ ਵਾਰ ਇਹ ਬੇਨਤੀ ਕਰਦਾ ਹੈ ਅਕਸਰ ਕਿ ਜਦੋਂ ਨਾਮ ਦੀ ਗੱਲ ਆਉਂਦੀ ਹੈ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਦੇ ਅੰਦਰ ਸਭ ਤੋਂ ਜ਼ਿਆਦਾ ਗੱਲ ਹੀ ਸਤਿਗੁਰੂ ਨੇ ਨਾਮ ਦੀ ਕੀਤੀ ਹੈ। ਇਹ ਮੈਂ ਬੇਨਤੀ ਅਨੇਕਾਂ ਵਾਰ ਆਪ ਜੀ ਦੀ ਸੇਵਾ 'ਚ ਕਰ ਚੁੱਕਿਆ। ਇਸ ਕਰਕੇ ਜਦੋਂ ਵੀ ਨਾਮ ਦੀ ਗੱਲ ਤੁਰੇਗੀ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨਾਮ ਦੇ ਪੱਖ ਦੇ ਵਿੱਚ ਗੱਲ ਕਰਕੇ ਸਾਨੂੰ ਸਮਝਾਉਣਗੇ, ਭਾਈ ਇਸ ਨਾਮ ਦੇ ਤੱਤ ਨਾਲ ਜੁੜੋ, ਜੇ ਨਾਮ ਦੇ ਤੱਤ ਨਾਲ ਜੁੜ ਜਾਵੋਗੇ ਤੇ ਜੀਵਨ ਸਫਲ ਹੋਵੇਗਾ। ਤੇ ਨਾਮ ਜਿਹੜਾ ਹੈ ਇਹ ਸਤਿਗੁਰੂ ਦੇ ਕੋਲੋਂ ਮਿਲਣ ਵਾਲਾ ਹੈ, ਤੇ ਸਤਿਗੁਰੂ ਦੇ ਕੋਲੋਂ ਮਿਲੇ ਹੋਏ ਨਾਮ ਦੇ ਨਾਲ ਜੇ ਕੋਈ ਜੀਵਨ ਆਪਣਾ ਜੋੜ ਕੇ ਉਹਦੇ ਅਮਲ ਦੇ ਵਿੱਚ ਲੈ ਆਵੇ ਤੇ ਜੀਵਨ ਦੇ ਅੰਦਰ ਆਨੰਦ ਹੈ। ਪਰ ਦੂਜੇ ਪਾਸੇ ਸਾਹਿਬ ਨੇ ਨਾਲ ਹੀ ਕਿਹਾ ਜੀ ਨਾਮ ਤੋਂ ਬਿਨਾਂ ਦੁੱਖ ਹੈ। ਆਓ ਆਪਾਂ ਪਹਿਲਾਂ ਥੋੜ੍ਹਾ ਜਿਹਾ ਇੱਕ ਪੱਖ ਜਿਹੜਾ ਹੈ ਉਹ ਵੇਖਾਂਗੇ ਕਿ ਨਾਮ ਸਾਹਿਬ ਜੀ ਨੇ ਬਾਰ-ਬਾਰ ਬਾਣੀ 'ਚ ਸਮਝਾਇਆ। ਵੈਸੇ ਤਾਂ ਇਹ ਵਿਚਾਰ ਆਪਾਂ ਅਨੇਕਾਂ ਵਾਰ ਇੱਥੇ ਕੀਤੀ ਹੈ ਇਸ ਪੱਖ ਤੋਂ ਸਾਹਿਬ ਜੀ ਦੀ ਬਾਣੀ ਦੀ। ਆਪਾਂ ਸਤਿਗੁਰੂ ਜੀ ਦਾ ਇੱਕ ਬਚਨ ਪੜ੍ਹਦੇ ਹਾਂ ਜੀ, ਬਿਲਕੁਲ ਬਹੁਤਿਆਂ ਨੂੰ ਆਪਾਂ ਨੂੰ ਚੇਤੇ ਹੈ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚੋਂ ਸ਼ਲੋਕ ਹੈ ਕਿ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਸਮਝਾਉਂਦੇ, ਕਿਰਪਾ ਕਰਦੇ ਨੇ ਕਿ ਬਹੁ ਸ਼ਾਸਤਰ ਸਿਮਰਤੀਆਂ ਸਾਰੇ ਪੇਖੇ ਢੂੰਡ ਲਿਆ ਇਹਨਾਂ ਦੇ ਵਿੱਚੋਂ, ਇਹਨਾਂ ਸਾਰਿਆਂ ਤੋਂ ਬਾਅਦ ਵੀ ਇੱਕ ਗੱਲ ਸਮਝ ਆਈ ਕਿ ਸਭ ਤੋਂ ਸਰਮੌਰ ਨਾਨਕ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਨਾਮ ਅਮੋਲਕ ਹੈ, ਇਸ ਦੇ ਵਰਗਾ ਹੋਰ ਦੂਸਰਾ ਹੋਰ ਕੋਈ ਨਹੀਂ। ਹਰਿ ਆਪ ਅਮੋਲਕ ਹੈ, ਸਾਹਿਬ ਨੇ ਕਿਹਾ ਨਾ ਮੁੱਲ ਨਾ ਪਾਇਆ ਜਾਏ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਾਹਿਬ ਜੀ ਕਹਿੰਦੇ ਨਾਮ ਅਮੋਲਕ ਹੈ, ਤੇ ਨਾਮ ਅਮੋਲਕ ਹੈ ਤੇ ਹੈ ਸਤਿਗੁਰੂ ਦੇ ਕੋਲ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ ਹੈ। ਪਰ ਫਿਰ ਆਪਾਂ ਸਤਿਗੁਰੂ ਜੀ ਦੀ ਬਾਣੀ ਚੋਂ ਥੋੜ੍ਹਾ ਜਿਹਾ ਇਸ ਗੱਲ ਨੂੰ ਸਮਝੀਏ। ਜੇ ਨਾਮ ਦੇ ਨਾਲ ਜੁੜਨ ਤੇ ਸਿਰਮੌਰ ਸਾਹਿਬ ਨੇ ਆਖਿਆ, ਦੂਜੇ ਪਾਸੇ ਸਾਹਿਬ ਨੇ ਕਿਹਾ ਜੀ ਨਾਮ ਤੋਂ ਬਿਨਾਂ ਦੁੱਖ ਹੈ। ਇਹਦਾ ਮਤਲਬ ਨਾਮ ਦੇ ਨਾਲ ਜੁੜਨਾ, ਨਾਮ ਕਿਸ ਦਾ ਹੈ? ਨਾਮ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੈ। ਇਹਦਾ ਮਤਲਬ ਜੇ ਕੋਈ ਨਾਮ ਦੇ ਨਾਲ ਜੁੜਦਾ ਹੈ ਤੇ ਉਹ ਉਸ ਨਾਮ ਦੇ ਦਾਤੇ, ਨਾਮ ਦੇ ਮਾਲਕ, ਉਸ ਨਾਮੀ ਦੇ ਨਾਲ ਜੁੜਦਾ ਹੈ, ਜਿਹਨੂੰ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਗੁਰਮਤਿ ਦੇ ਅਨੁਸਾਰ ਅਸੀਂ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਹਾਂ। ਇਸ ਕਰਕੇ ਸਤਿਗੁਰੂ ਜੀ ਜਦੋਂ ਵੀ ਗੱਲ ਕਰਦੇ ਨੇ ਨਾ ਨਾਮ ਨਾਲ ਜੁੜਨ ਦੀ, ਨਾਮ ਸਰਮੌਰ ਹੈ। ਤੇ ਨਾਮ ਸਰਮੌਰ ਇਸ ਕਰਕੇ ਹੈ ਜੀ, ਜਿਹਦੇ ਅੰਦਰ ਨਾਮ ਆ ਗਿਆ ਉਹਦੇ ਵਰਗਾ ਦੂਜਾ ਕੋਈ ਨਹੀਂ ਹੋ ਸਕਦਾ। ਜਿੱਥੇ ਨਾਮ ਨੇ ਸਹਾਈ ਹੋਣਾ ਹੈ ਉੱਥੇ ਦੂਸਰੇ ਕਿਸੇ ਨੇ ਸਹਾਈ ਨਹੀਂ ਹੋ ਜਾਣਾ। ਇਸ ਕਰਕੇ ਸਤਿਗੁਰੂ ਜੀ ਬਾਰ-ਬਾਰ ਇਸ ਗੱਲ ਦੀ ਉਦਾਹਰਣ ਦਿੰਦੇ ਨੇ। ਇੱਕ ਸਾਹਿਬ ਦਾ ਬਚਨ ਆਉਂਦਾ ਹੈ ਸ੍ਰੀ ਰਾਗ ਦੀ ਬਾਣੀ ਦੇ ਅੰਦਰ। ਵੈਸੇ ਤਾਂ ਲੰਬੇਰਾ ਸ਼ਬਦ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ, ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਜੋ ਉਹਦੇ ਚ ਸਮਝਾਇਆ, ਆਪਾਂ ਕੇਵਲ ਸ਼ੁਰੂ ਤੋਂ ਥੋੜ੍ਹੀ ਜਿਹੀ ਉਦਾਹਰਨ ਉਸ ਸ਼ਬਦ ਦੇ ਵਿੱਚੋਂ। ਸਾਹਿਬ ਜੀ ਦਾ ਬਚਨ ਆਉਂਦਾ ਹੈ ਜੀ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਲੱਗੇ ਨਾ ਤੱਤੀ ਵਾਓ। ਕਿਉਂ? ਕਿਉਂਕਿ ਸਾਹਿਬ ਨਿਤਾਣਿਆਂ ਕਾ ਤਾਣ, ਆਏ ਨਾ ਜਾਈ ਸਿਰ, ਆਏ ਨਾ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਹੁਣ ਸਤਿਗੁਰੂ ਨੇ ਕਿਹਾ ਜੀ ਜਿਸ ਨੂੰ ਕਿਤੇ ਵੀ ਕੋਈ ਢੋਈ ਨਹੀਂ ਮਿਲਦੀ, ਮੁਸ਼ਕਲ ਹੈ, ਜੀਵਨ ਦੇ ਅੰਦਰ ਕੋਈ ਸਹਾਰਾ ਨਹੀਂ, ਜਾਂ ਕੋਈ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਕੋਈ ਉਹਨੂੰ ਆਸਰਾ ਨਾ ਦੇਵੇ। ਲਾਗੂ ਹੋਏ ਦੁਸ਼ਮਣਾਂ, ਦੁਸ਼ਮਣ ਲਾਗੂ ਹੋ ਜਾਣ, ਭਾਵ ਉਹਦੀ ਜਾਨ ਦੇ ਵੈਰੀ ਬਣ ਜਾਣ। ਲਾਗੂ ਹੋਏ ਦੁਸ਼ਮਣਾਂ ਸਾਕ ਵੀ ਭੱਜ ਖਲੇ, ਸਾਕ ਸੰਬੰਧੀ ਜਿਹੜੇ ਨਾਲ ਨਿਭਣ ਵਾਲੇ ਸਨ ਨਾ ਆਖਦੇ ਸਨ, ਉਹ ਦੂਰ ਹੋ ਜਾਣ, ਭੱਜ ਜਾਣ। ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਸਭ ਤਰ੍ਹਾਂ ਦੇ ਆਸਰੇ ਸਤਿਗੁਰੂ ਜੀ ਕਹਿੰਦੇ ਨੇ ਦੂਰ ਚਲੇ ਜਾਣ, ਪਰ ਜੇ ਇੱਕ ਗੱਲ ਤੈਨੂੰ ਚੇਤੇ ਚ ਰਵੇ ਨਾ, ਉਸ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜ ਜਾਵੇਂ ਕਿਤੇ। ਚਿੱਤ ਆਵੈ ਉਸ ਪਾਰ ਬ੍ਰਹਮ ਲਗੈ ਨਾ ਤੱਤੀ ਵਾਓ, ਉਸ ਨਾਮ ਦੇ ਨਾਲ, ਉਸ ਨਾਮ ਦੇ ਦਾਤੇ ਅਕਾਲ ਪੁਰਖ ਜੀ ਦੇ ਨਾਲ ਜੇ ਜੁੜ ਜਾਵੇਂ ਤੇ ਸਾਹਿਬ ਜੀ ਕਹਿੰਦੇ ਤੱਤੀ ਵਾ ਲੱਗਣ ਵਾਲੀ ਗੱਲ ਨਹੀਂ ਹੋ ਸਕਦੀ। ਇਹਦਾ ਮਤਲਬ ਉਹ ਨਾਮ ਸਾਹਿਬ ਨੇ ਤਾਂ ਹੀ ਸਰਮੌਰ ਆਖਿਆ ਜੀ ਬਾਰ-ਬਾਰ ਬਾਣੀ ਦੇ ਅੰਦਰ ਕਿ ਨਾਮ ਦੇ ਨਾਲ ਜੁੜਨਾ, ਨਾਮ ਦੇ ਨਾਲ ਜੁੜਿਆ ਹੀ ਸੱਚਾ ਹੈ, ਨਾਮ ਤੋਂ ਬਿਨਾਂ ਕੋਈ ਨਹੀਂ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਸਾਹਿਬ ਨੇ ਗੱਲ ਕੀਤੀ। ਤੇ ਜਿਹੜੇ ਉਹਦੇ ਦੀਦਾਰ ਦੇ ਅੰਦਰ ਰੰਗੇ ਜਾਂਦੇ ਹਨ, ਰਤੇ ਜਾਂਦੇ ਹਨ, ਨਾਮ ਦੇ ਨਾਲ ਜੁੜ ਜਾਂਦੇ ਨੇ, ਉਹਨਾਂ ਦਾ ਜੀਵਨ ਐਸਾ ਹੈ ਕਿ ਉਹਨਾਂ ਦਾ ਸਾਹਿਬ ਨੇ ਕਿਹਾ ਭਰੋਸਾ ਸਾਹਿਬ ਨਿਤਾਣਿਆਂ ਕਾ ਤਾਣ, ਆਏ ਨਾ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ।
ਕਿ ਉਹ ਆਉਣ ਵਾਲਾ ਨਹੀਂ, ਜਾਣ ਵਾਲਾ ਨਹੀਂ, ਤੇ ਜਿਹੜਾ ਸਭ ਤੋਂ ਉੱਚਾ ਹੈ ਤੇ ਸੁੱਚਾ ਹੈ। ਮੈਂ ਅਨੇਕਾਂ ਵਾਰ ਬੇਨਤੀ ਕੀਤੀ ਹੈ ਜੀ ਕਿ ਉਹ ਟਾਈਮ ਤੇ ਸਪੇਸ ਬਿਯੋਂਡ ਹੈ, ਇਹਨਾਂ ਦੋਨਾਂ ਚੀਜ਼ਾਂ ਤੋਂ ਅੱਗੇ ਹੈ। ਉਹ ਸਮੇਂ ਤੇ ਸਥਾਨ ਦੀ ਗਿਣਤੀ 'ਚ ਨਹੀਂ ਵੱਜ ਸਕਦਾ, ਤਾਂ ਹੀ ਉਹ ਅਕਾਲ ਮੂਰਤ ਹੈ ਨਾ। ਤੇ ਜਿਹੜਾ ਉਸ ਅਕਾਲ ਦੀ ਮੂਰਤ ਦੇ ਨਾਲ, ਉਹਦੇ ਨਾਮ ਦੇ ਨਾਲ ਜੁੜ ਜਾਂਦਾ ਹੈ, ਫਿਰ ਉਸ ਦਾ ਦੁੱਖ ਉਹਨੂੰ ਕਦੀ ਕਿਤੇ ਦੁੱਖ ਨਹੀਂ ਵਿਆਪਦਾ, ਉਹਨੂੰ ਕਿਤੇ ਵੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹੜਾ ਸਿਰਮੌਰ ਨਾਮ ਦੇ ਨਾਲ ਜੁੜ ਜਾਂਦਾ ਹੈ। ਪਰ ਕਿਉਂਕਿ ਨਾਮ ਤੋਂ ਬਿਨਾਂ ਦੁੱਖ ਵਾਲਾ ਪੱਖ ਸਾਹਿਬ ਨੇ ਸਮਝਾਇਆ, ਮੈਂ ਥੋੜ੍ਹੀ ਜਿਹੀ ਅੱਗੇ ਬੇਨਤੀ ਕਰਦਾ ਇਹਦੇ ਬਾਰੇ ਵੀ। ਇੱਕ ਆਪਾਂ ਹੋਰ ਸਤਿਗੁਰੂ ਜੀ ਦੀ ਬਾਣੀ ਚੋਂ ਉਦਾਹਰਨ ਲੈ ਲਈਏ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਵੈਸੇ ਤਾਂ ਅਨੇਕਾਂ ਥਾਵਾਂ ਦੇ ਉੱਤੇ ਸਮਝਾਇਆ ਹੈ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਬੜੀ ਗੱਲ ਕੀਤੀ ਇਸ ਗੱਲ ਦੀ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਏ ਸੰਜੋਗਾ ਦੀ ਗੱਲ ਕੀਤੀ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਇੱਕ ਨਾ ਜੀ ਸ਼ਬਦ ਆਉਂਦਾ ਹੈ ਜੀ ਰਾਮਕਲੀ ਰਾਗ ਦੇ ਵਿੱਚ ਭਗਤ ਨਾਮਦੇਵ ਸਾਹਿਬ ਜੀ ਦਾ। ਉਹਨਾਂ ਨੇ ਉਸ ਸ਼ਬਦ ਦੇ ਅੰਦਰ ਦੁਨਿਆਵੀ ਤੌਰ ਦੇ ਉੱਤੇ ਕੀਤੇ ਜਾਣ ਵਾਲੇ ਕਰਮਕਾਂਡ, ਕਿਉਂਕਿ ਅੱਜ ਸਾਹਿਬ ਨੇ ਸਿਰਮੌਰਤਾ ਦੀ ਗੱਲ ਕੀਤੀ ਹੈ। ਤੇ ਵੈਸੇ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਅਸ਼ਟਪਦੀ ਇੱਕ ਦਿਨ ਆਪਾਂ ਅੱਗੇ ਵੀ ਇੱਥੇ ਉਹਦੀ ਵਿਚਾਰ ਕਰ ਰਹੇ ਸਾਂ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਸੋਰਠ ਮਹੱਲਾ ਪੰਜਵਾਂ ਹੈ ਜਿਹੜਾ, ਉਹਦੇ ਅੰਦਰ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹਨਾਂ ਸਾਰੇ ਕਰਮਕਾਂਡਾਂ ਦੀ ਸਭ ਕੁਛ ਦਾ ਜ਼ਿਕਰ ਕਰਕੇ ਕਿਹਾ, ਨਹੀਂ, ਹਰੀ ਦੀ ਕੀਰਤੀ, ਉਹਦਾ ਕੀਰਤਨ ਸਾਧ ਸੰਗਤ ਵਰਗਾ ਦੂਜਾ ਕੋਈ ਕਰਮ ਨਹੀਂ, ਜੇ ਸਭ ਤੋਂ ਸਰਮੌਰ ਕੇਵਲ ਨਾਮ ਹੈ ਜੀ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਸਾਹਿਬ ਨੇ ਬਹੁਤ ਉਹਦੇ ਅੰਦਰ ਉਦਾਹਰਨਾਂ ਦੇ ਕਰਕੇ ਮਨੁੱਖ ਨੂੰ ਸਮਝਾਇਆ ਹੈ। ਇਸੇ ਤਰ੍ਹਾਂ ਹੀ ਨਾ ਬਾਬਾ ਨਾਮਦੇਵ ਸਾਹਿਬ ਜੀ ਦਾ ਬਚਨ ਹੈ ਜਿਹੜਾ, ਉਹਦੇ 'ਚ ਉਹਨਾਂ ਨੇ ਦਾਨ ਕਰਨ ਵਾਲਿਆਂ ਦੀ, ਇਸ਼ਨਾਨ ਕਰਨ ਵਾਲਿਆਂ ਦੀ, ਲੰਮੇਰਾ ਸ਼ਬਦ ਹੈ, ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸ਼ੁਰੂਆਤ ਕਰਦਿਆਂ ਉਹਦੇ ਅੰਦਰ ਬਖਸ਼ਿਸ਼ ਕੀਤੀ। ਬਾਬਾ ਨਾਮਦੇਵ ਸਾਹਿਬ ਜੀ ਨੇ ਬਨਾਰਸੀ ਤਪ ਕਰੈ, ਉਲਟ ਤੀਰਥ ਮਰੈ, ਅਗਨ ਦਹੈ ਕਾਇਆ ਕਲਪ ਕੀਜੈ, ਪਰ ਨਾਲ ਕਹਿੰਦੇ ਨੇ RAM ਨਾਮ ਸਰ ਤਉ ਨਾ ਪੂਜੈ। ਕਿ RAM ਦੇ ਨਾਮ ਤੋਂ ਜਿਹੜਾ ਹੈ ਉਸ ਦੇ ਬਰਾਬਰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕੋਈ ਚੀਜ਼ ਨਹੀਂ ਪਹੁੰਚ ਸਕਦੀ। ਫਿਰ ਕਰਕੇ ਇਸ ਕਰਕੇ ਰਹਾਉ ਦੀ ਪੰਕਤੀ 'ਚ ਕਹਿੰਦੇ ਨੇ ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤ ਹੈ ਲੀਜੈ। ਮੈਂ ਥੋੜ੍ਹੇ ਜਿਹੇ ਦੇ ਅਰਥ ਕਰ ਦੇਣਾ। ਫਿਰ ਸਾਹਿਬ ਨੇ ਕਿਹਾ ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕੇਦਾਰ ਨਹਾਈਏ, ਗੋਮਤੀ ਸਹਿਸ ਗਊ ਦਾਨ ਕੀਜੈ, ਪਰ ਨਾਲ ਫਿਰ ਕਹਿੰਦੇ ਨੇ RAM ਨਾਮ ਸਰ ਤਉ ਨਾ ਪੂਜੈ। ਉਹ ਸਾਰਾ ਕੁਝ ਕਹਿ ਕਰਕੇ ਨਾ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਗੱਲ ਇਹੀ ਸਮਝਾਈ। ਉਹਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਕਿ ਜੇ ਕੋਈ ਦਾਨ ਕਰਦਾ ਹੈ, ਅਨੇਕਾਂ ਚੀਜ਼ਾਂ ਕਰੀ ਵੀ ਜਾਵੇ, ਬਨਾਰਸ ਦੀ ਧਰਤੀ ਤੇ ਜਾ ਕੇ ਤਪ ਕਰੇ, ਬਨਾਰਸੀ ਤਪ ਕਰੈ, ਉਲਟ ਤੀਰਥ ਮਰੈ। ਤੀਰਥਾਂ ਤੇ ਜਾ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਬੜੀ ਗੱਲ ਕੀਤੀ ਹੈ ਇਸ ਗੱਲ ਦੀ ਕਿ ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੇ, ਬਿਧ ਜੇ ਲਖ ਜਤਨ ਕਰਾਏ। ਸਾਹਿਬ ਜੀ ਕਹਿੰਦੇ ਨੇ। ਜਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ 'ਚ ਕਹਿੰਦੇ ਨਾ, ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਵੀ ਹਉਮੈ ਮੈਲ ਨਾ ਜਾਵੇ, ਹਰ ਕੇ ਨਾਮ ਸੰਸਰ ਕਛ ਨਾਹਿ, ਨਾਮ ਜਪਤ ਜਿੰਨੀਆਂ ਮਰਜ਼ੀ ਉਦਾਹਰਨਾਂ ਆਪਾਂ ਸਤਿਗੁਰੂ ਦੀ ਬਾਣੀ ਚੋਂ ਲੈਣੀਆਂ ਹੋਣ ਨਾ, ਸਾਨੂੰ ਸਮਝਾਉਣ ਦੇ ਵਾਸਤੇ ਗੁਰੂ ਸਾਹਿਬ ਨੇ ਬੇਅੰਤ ਬਖਸ਼ਿਸ਼ ਕੀਤੀ ਹੈ। ਬਾਬਾ ਨਾਮਦੇਵ ਸਾਹਿਬ ਜੀ ਕਹਿੰਦੇ ਨੇ, ਬਨਾਰਸ ਦੀ ਧਰਤੀ ਤੇ ਜਾ ਕੇ ਕੋਈ ਤਪੀਆ ਬਣ ਜਾਵੇ, ਤਪ ਕਰਨ ਲੱਗ ਪਵੇ, ਤੀਰਥਾਂ ਤੇ ਜਾ ਕੇ ਉਲਟਾ ਲਮਕਦਾ ਹੋਇਆ ਮਰ ਜਾਵੇ, ਅਗਨ ਦਹੈ, ਸਰੀਰ ਨੂੰ ਅੱਗ ਦੇ ਵਿੱਚ ਸਾੜ ਦੇਵੇ, ਸਤਿਗੁਰੂ ਜੀ ਕਹਿੰਦੇ ਨੇ। ਪਰ ਨਾਲ ਕਹਿੰਦੇ ਨੇ, ਇੱਕ ਗੱਲ ਦਾ ਚੇਤਾ ਰੱਖੀ, ਰਾਮ ਨਾਮ ਸਰ ਤਉ ਨਾ ਪੂਜੈ। ਤਾਂ ਵੀ ਤੂੰ ਇਹ ਸਾਰਾ ਕੁਝ ਕੀਤਾ ਹੋਇਆ ਰਾਮ ਨਾਮ ਦੇ ਬਰਾਬਰ। ਜਿਵੇਂ ਅੱਜ ਸਾਹਿਬ ਨੇ ਕਿਹਾ ਨਾ, ਨਾਮ ਤਤ ਸਭ ਹੀ ਸਿਰ ਜਾਪੈ। ਇੱਥੇ ਸਿਰ ਦਾ ਭਾਵ ਸਿਰਮੌਰ ਹੈ, ਉੱਚਾ ਹੈ, ਵੱਡਾ ਹੈ। ਉੱਥੇ ਸਰ ਦਾ ਭਾਵ ਹੈ ਬਰਾਬਰ। ਰਾਮ ਨਾਮ ਸਰ ਤਉ ਨਾ ਪੂਜੈ। ਇਸ ਕਰਕੇ ਜਿਹੜਾ ਹੈ ਫਿਰ ਸਾਹਿਬ ਜੀ ਪੁਕਾਰ ਕੇ ਕਹਿੰਦੇ ਨੇ, ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤੈ ਲੀਜੈ। ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕੇਦਾਰ ਨਹਾਈਏ, ਗੋਮਤੀ ਸਹਿਸ ਗਊ ਦਾਨ ਕੀਜੈ। ਉਹਨਾਂ ਸਾਰੀਆਂ ਉਹ ਥਾਵਾਂ ਜਿਨ੍ਹਾਂ ਥਾਵਾਂ ਦੇ ਉੱਤੇ ਜਾ ਕੇ ਲੋਕ ਇਸ਼ਨਾਨ ਕਰਦੇ ਸਨ, ਕੁੰਭ ਦਾ ਮੇਲਾ ਲੱਗਦਾ ਸੀਗਾ, ਉਹਨਾਂ ਸਾਰੀਆਂ ਸਤਿਗੁਰੂ ਜੀ ਨੇ ਨਦੀਆਂ ਦਾ ਜ਼ਿਕਰ, ਗੰਗਾ ਤੇ ਗੋਦਾਵਰੀ ਦਾ, ਗੋਮਤੀ ਦਾ, ਸਭ ਕੁਝ ਕਹਿ ਕੇ ਫਿਰ ਕਹਿੰਦੇ ਨੇ, ਭਾਈ ਇਹ ਸਭ ਕੁਝ ਕੀਤਾ ਹੋਇਆ ਵੀ, ਥਾਂ ਪੁਰ ਥਾਂ ਤੇ ਇਸ਼ਨਾਨ ਕੀਤਾ ਹੋਇਆ, ਦਾਨ ਕੀਤਾ ਹੋਇਆ, ਇਹ ਸਾਰੇ ਦਾ ਸਾਰਾ ਹਰੀ ਦੇ ਨਾਮ ਦੇ ਬਰਾਬਰ ਨਹੀਂ ਪਹੁੰਚ ਸਕਦਾ, ਕਿਉਂਕਿ ਇਹ ਸਾਰੇ ਦੇ ਸਾਰੇ ਕਰਮਕਾਂਡ ਬਾਹਰ ਦੇ ਨੇ। ਇਹਨਾਂ ਦੇ ਕਰਨ ਦੇ ਨਾਲ ਮਨ 'ਚ ਤਬਦੀਲੀ ਨਹੀਂ ਆਉਣੀ। ਮਨ ਨੂੰ ਕੇਵਲ ਨਾਮ ਨੇ ਆਸਰਾ ਦੇਣਾ ਹੈ, ਨਾਮ ਨੇ ਚੇਂਜ ਕਰਨਾ ਹੈ। ਮਨ ਦਾ ਬਦਲਾਵ ਕੇਵਲ ਨਾਮ ਦੇ ਨਾਲ ਜੁੜਨ ਤੇ ਹੋ ਸਕਦਾ ਹੈ। ਇਸ ਕਰਕੇ ਬਾਬਾ ਨਾਮਦੇਵ ਸਾਹਿਬ ਜੀ ਕਹਿੰਦੇ ਨੇ, ਸਾਰੇ ਸ਼ਬਦ ਵਿੱਚ ਉਹਨਾਂ ਨੇ ਇਸੇ ਗੱਲ ਨੂੰ ਸਮਝਾਇਆ ਹੈ ਕਿ ਭਾਵੇਂ ਕੋਈ ਔਰਤ ਦਾ ਦਾਨ ਕਰ ਦੇਵੇ, ਆਪਣਾ ਸਭ ਕੁਝ ਦਾਨ ਕਰਕੇ ਉਹ ਆਪਣੇ ਤਨ ਨੂੰ ਜਿਹੜਾ ਹੈ ਆਰੇ ਦੇ ਨਾਲ ਕਟਾ ਲਵੇ। ਇਹ ਸਾਰਾ ਉਦਾਹਰਣ ਦੇ ਕੇ ਬਾਬਾ ਸਾਹਿਬ ਜੀ ਕਹਿੰਦੇ ਨੇ ਕਿ ਇੱਕ ਗੱਲ ਦਾ ਚੇਤਾ ਰੱਖੋ ਭਾਈ, ਇਹ ਸਭ ਕਰਮ ਕਾਂਡ ਕਰਨ ਦੇ ਬਾਵਜੂਦ ਵੀ ਤੁਹਾਨੂੰ ਪ੍ਰਾਪਤੀ ਕੋਈ ਨਹੀਂ ਹੋਣੀ ਜੋ ਨਾਮ ਦੇ ਨਾਲ ਜੁੜ ਕੇ ਹੋ ਸਕਦੀ। ਕਿਉਂਕਿ ਤੀਰਥਾਂ ਤੇ ਨਹਾਉਣ ਦੀ ਗੱਲ ਜਦੋਂ ਬਾਬਾ ਜੀ ਨੇ ਕੀਤੀ, ਭਗਤ ਕਬੀਰ ਸਾਹਿਬ ਨੇ ਕਿਹਾ ਨਾ, ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਣੇ ਕਛੂ ਨਾ ਹੋਵੇ ਨਾਹੀ ਰਾਮ ਇਆਣਾ। ਬਾਬਾ ਜੀ ਕੀ ਕਰੀਏ? ਸਾਹਿਬ ਜਵਾਬ ਦਿੰਦੇ ਨੇ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਨ ਗੁਰ ਕੀ ਸੇਵਾ। ਕਹਿੰਦੇ ਸਾਰੇ ਦੇ ਸਾਰੇ ਕਰਮਕਾਂਡ ਛੱਡ। ਤਾਂ ਅੱਜ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਸ਼ੁਰੂਆਤ ਦੇ ਵਿੱਚ ਸਤਿਗੁਰੂ ਜੀ ਨੇ ਆਰੰਭਤਾ ਜਿਹੀ ਸਮਝਾਇਆ, ਨਾਮ ਤਤ ਸਭ ਹੀ ਸਿਰ ਜਾਪੈ। ਨਾਮ ਦਾ ਤਤ ਸਾਹਿਬ ਜੀ ਕਹਿੰਦੇ ਸਭ ਤੋਂ ਸਿਰਮੌਰ ਜਾਪੇ ਹੈ, ਸਭ ਤੋਂ ਸਿਰਮੌਰ ਜਾਪਦਾ ਹੈ, ਜਾਣਿਆ ਜਾਂਦਾ ਹੈ, ਮੰਨਿਆ ਜਾਂਦਾ ਹੈ। ਇਸ ਕਰਕੇ ਨਾਮ ਦੇ ਤੱਤ ਨਾਲ ਜੁੜ ਭਾਈ, ਨਾਮ ਤੋਂ ਸਿਰਮੌਰ ਹੋਰ ਕੋਈ ਨਹੀਂ ਹੋ ਸਕਦਾ। ਤੇ ਦੂਜੀ ਗੱਲ ਅੱਗੇ ਸਾਹਿਬ ਨੇ ਕੀਤੀ, ਬਿਨ ਨਾਮੈ ਦੁੱਖ ਕਾਲ ਸੰਤਾਪੈ, ਕਿ ਨਾਮ ਦੇ ਨਾਲ ਜੁੜਨ ਤੋਂ ਬਿਨਾਂ ਕਾਲ ਸੰਤਾਪਦਾ ਹੈ, ਦੁੱਖ ਵਿਆਪ ਜਾਂਦਾ ਹੈ। ਜਿਨ੍ਹਾਂ ਨੇ ਨਾਮ ਤੋਂ ਦੂਰੀ ਹੈ, ਜਿਨ੍ਹਾਂ ਕੋਲ ਨਾਮ ਨਹੀਂ, ਬੜਾ ਜ਼ਿਕਰ ਕੀਤਾ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਮਝਾਉਣ ਦੇ ਵਾਸਤੇ ਸਾਨੂੰ। ਸਾਹਿਬ ਕਹਿੰਦੇ ਚੇਤਾ ਰੱਖ, ਹਰ ਕੇ ਨਾਮ ਬਿਨਾਂ ਦੁੱਖ ਪਾਵੈ, ਭਗਤ ਬਿਨਾਂ ਸਹਸਾ ਨ ਚੂਕੈ, ਗੁਰ ਹੀ ਭੇਦ ਬਤਾਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਜੋ ਸੁਖ ਤੋ ਚਾਹੇ ਸਦਾ ਤੋ ਸ਼ਰਨ ਰਾਮ ਕੀ ਲੇਹ। ਸਾਹਿਬ ਜੀ ਕਹਿੰਦੇ ਜਿੰਨੀਆਂ ਵੀ ਸਤਿਗੁਰੂ ਜੀ ਨੇ ਜਿਹੜਾ ਹੈ ਸਾਨੂੰ ਸਮਝਾਉਣ ਦੇ ਵਾਸਤੇ ਗੱਲ ਕੀਤੀ ਨਾ, ਸਤਿਗੁਰੂ ਨੇ ਬਾਰ-ਬਾਰ ਹੀ ਸਮਝਾਇਆ। ਹੁਣ ਇੱਕ ਸ਼ਬਦ ਪੜ੍ਹ ਰਹੇ ਸਨ ਭਾਈ ਸਾਹਿਬ ਜੀ, ਭਾਈ ਗੁਰਮੀਤ ਸਿੰਘ ਜੀ, ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ ਦੀ ਗੱਲ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ ਬਾਰ-ਬਾਰ। ਤੇ ਉਹਨਾਂ ਨੇ ਇਸ ਕਰਕੇ ਸਤਿਗੁਰੂ ਜੀ ਨੇ ਜਦੋਂ ਵੀ ਉਪਦੇਸ਼ ਕੀਤਾ ਨਾ, ਸਤਿਗੁਰੂ ਜੀ ਨੇ ਇਸ ਗੱਲ ਨੂੰ ਸਮਝਾਇਆ ਕਿ ਜਿਨ੍ਹਾਂ ਨੇ ਨਾਮ ਤੋਂ ਦੂਰੀ ਬਣਾ ਲਈ ਭਾਈ ਦੁੱਖ ਹੈ, ਕਾਲ ਵਿਆਪਦਾ ਹੈ, ਕਾਲ ਤੋਂ ਮੁਕਤੀ ਨਹੀਂ ਹੋ ਸਕਦੀ ਜਿੰਨਾ ਚਿਰ ਤੱਕ ਨਾਮ ਨਾਲ ਨਹੀਂ ਜੁੜਦਾ। ਆਓ ਆਪਾਂ ਥੋੜ੍ਹਾ ਜਿਹਾ ਇਸ ਪੱਖ ਨੂੰ ਵੀ ਸਤਿਗੁਰੂ ਜੀ ਦੀ ਬਾਣੀ ਚੋਂ ਦੇਖੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਹੀ ਬਚਨ ਆਪਾਂ ਇੱਕ ਸਤਿਗੁਰੂ ਜੀ ਨੇ ਉਸ ਦੇ ਅੰਦਰ ਧਨਾਸਰੀ ਰਾਗ ਦੇ ਵਿੱਚ ਸਾਹਿਬ ਦਾ ਇੱਕ ਬਚਨ ਆਉਂਦਾ ਹੈ ਜੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਨਾਮ ਤੋਂ ਦੂਰ ਹੋ ਜਾਣ ਵਾਲਿਆਂ ਦਾ ਦੁੱਖ ਤੇ ਕਾਲ, ਕਿਉਂਕਿ ਦੁੱਖ ਨੂੰ ਕਾਲ, ਕਾਲ ਨੂੰ ਦੁੱਖ ਸਤਿਗੁਰੂ ਨੇ ਇੱਕ ਦੂਜੇ ਦੀ ਥਾਂ ਤੇ ਸ਼ਬਦ ਬਾਣੀ 'ਚ ਵਰਤੇ ਨੇ ਸਾਰੇ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਬਖਸ਼ਿਸ਼ ਕਰਦੇ ਨੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਨ ਲਾਏ। ਕਿ ਜੀਉ ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਤਪਦਾ ਹੈ, ਖਪਦਾ ਹੈ, ਬੇਕਾਰ ਦੇ ਅੰਦਰ ਦੁਖੀ ਹੁੰਦਾ ਹੈ। ਕਿਉਂ? ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ। ਜਿਸ ਤਨ ਨੂੰ, ਜਿਸ ਮਨੁੱਖ ਨੂੰ, ਜਿਸ ਹਿਰਦੇ ਨੂੰ ਬਾਣੀ ਵਿਸਰ ਜਾਂਦੀ ਹੈ, ਜਿਉ ਪੱਕਾ ਰੋਗੀ ਵਿਲ ਲਾਏ, ਜਿਉ ਪੱਕੇ ਰੋਗ ਦਾ ਰੋਗੀ, ਉਹ ਰੋਗ ਭਾਵ ਜਿਹਦਾ ਇਲਾਜ ਕੋਈ ਨਹੀਂ ਕੀਤਾ ਜਾਂਦਾ। ਅੱਜ ਦੇ ਸਮੇਂ ਤਾਂ ਬਹੁਤ ਸਾਰੇ ਹੋਰ ਰੋਗ ਮਨੁੱਖ ਨੂੰ ਹੋਣ ਵਾਲੇ ਜਿਹੜੇ ਸਾਡੀ ਜਾਣਕਾਰੀ 'ਚ ਆ ਗਏ ਨੇ ਨਾ, ਤੇ ਕਿੰਨੇ ਰੋਗ ਨੇ ਅੱਜ ਆਪਾਂ ਦੇਖਦੇ ਹਾਂ ਸੰਸਾਰ ਜਿਨ੍ਹਾਂ ਦਾ ਇਲਾਜ ਕੋਈ ਨਹੀਂ ਕੀਤਾ ਜਾ ਸਕਦਾ ਹੁੰਦਾ। ਜੇ ਇੱਕ ਵਾਰ ਤਨ ਨੂੰ ਮਨੁੱਖ ਦੇ ਨੂੰ ਲੱਗ ਜਾਣ ਤੇ ਉਹਦੀ ਮੌਤ ਤੱਕ ਉਹਦੇ ਨਾਲ ਹੀ ਰਹਿੰਦੇ ਨੇ, ਬਹੁਤ ਵਾਰ ਉਸ ਰੋਗ ਦਾ ਕਰਕੇ ਮੌਤ ਹੋ ਜਾਂਦੀ ਹੈ। ਤੇ ਪੁਰਾਤਨ ਸਮੇਂ ਦੇ ਵਿੱਚ ਨਾ ਕੋਹੜ ਦਾ ਰੋਗ ਜਿਹੜਾ ਸੀ ਇਸ ਨੂੰ ਮੰਨਿਆ ਜਾਂਦਾ ਸੀ ਇਹਦਾ ਇਲਾਜ ਨਹੀਂ ਹੁੰਦਾ, ਇਸ ਕਰਕੇ ਉਸ ਨੂੰ ਪੱਕਾ ਰੋਗੀ ਕਿਹਾ ਜਾਂਦਾ ਸੀ ਕਿ ਇਹ ਰੋਗ ਦਾ ਰੋਗੀ ਭਾਈ ਹਮੇਸ਼ਾ ਦੇ ਵਾਸਤੇ ਰੋਗੀ ਹੈ, ਇਹਦਾ ਰੋਗ ਤੋਂ ਛੁਟਕਾਰਾ ਨਹੀਂ ਹੋਣਾ। ਤੇ ਨਾਮ ਨੂੰ ਭੁੱਲ ਜਾਣ ਵਾਲਿਆਂ ਨੂੰ, ਨਾਮ ਨੂੰ ਵਿਸਾਰ ਦੇਣ ਵਾਲਿਆਂ ਦੀ ਸਤਿਗੁਰੂ ਜੀ ਨੇ ਉਹਨਾਂ ਦੇ ਨਾਲ ਤਸ਼ਬੀਹ ਦੇ ਕੇ ਗੱਲ ਸਮਝਾਈ ਕਿ ਜਿਸ ਤਰੀਕੇ ਦੇ ਨਾਲ ਭਾਈ ਇੱਕ ਪੱਕੇ ਰੋਗ ਵਾਲਾ ਰੋਗੀ ਉਸ ਦਾ ਛੁਟਕਾਰਾ ਨਹੀਂ ਨਾ ਹੁੰਦਾ, ਉਸੇ ਤਰ੍ਹਾਂ ਦੇ ਨਾਲ ਨਾਮ ਤੋਂ ਦੂਰ ਹੋਏ ਦਾ ਵੀ ਕਦੀ ਜ਼ਿੰਦਗੀ ਦੇ ਵਿੱਚ ਸੁੱਖ ਦੇ ਵਿੱਚ ਵਾਸ ਨਹੀਂ ਹੋ ਸਕਦਾ। ਨਾਮ ਤੋਂ ਬਿਨਾਂ ਭਟਕਣਾ ਹੈ ਜਿਹਦੇ ਕੋਲ ਨਾਮ ਦੀ ਗੱਲ ਨਹੀਂ ਹੈ। ਤਾਂ ਅੱਜ ਜਿਹੜਾ ਹੈ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਿਨ ਨਾਮੈ ਦੁਖ ਕਾਲ ਸੰਤਾਪੈ, ਕਿ ਜਿੰਨੇ ਹੀ ਜਿਹੜਾ ਹੈ ਨਾਮ ਵਿਸਾਰਿਆ ਸੇ ਹੋਤ ਦੇਖੇ ਖੇ ਪੁੱਤਰ ਕਲਤਰ ਜਿਹੜਾ ਬਿਲਾਸ ਬਣਤਾ ਟੂਟ ਤੇ ਇਹ ਨੇ ਮੇਰੇ ਮਨ ਨਾਮ ਨਿਤ ਨਿਤ ਲੇ। ਸਾਹਿਬ ਜੀ ਨੇ ਗੱਲ ਕਹੀ ਹੈ ਕਿ ਸਾਰੇ ਦਾ ਸਾਰਾ ਸਾਹਿਬ ਜੀ ਕਹਿੰਦੇ ਸੰਸਾਰ ਦੇ ਵਿੱਚ ਹੈ ਜ਼ਰੂਰ ਸੰਬੰਧ ਹੈ, ਦੁਨਿਆਵੀ ਰਿਸ਼ਤੇ ਨੇ, ਸਾਰਾ ਕੁਝ ਹੈ, ਪਰ ਨਾਮ ਤੋਂ ਬਿਨਾਂ ਜਿਹੜਾ ਗੁਰੂ ਦੇ ਉਪਦੇਸ਼ ਤੋਂ, ਅਕਾਲ ਪੁਰਖ ਦੇ ਨਾਮ ਤੋਂ ਦੂਰ ਚਲਿਆ ਜਾਂਦਾ, ਟੁੱਟ ਜਾਂਦਾ, ਉਹਦੇ ਜੀਵਨ ਵਿੱਚ ਦੁੱਖ ਵਿਆਪਦਾ ਹੈ।
ਤੇ ਦੁੱਖ ਦਾ ਕਾਰਨ ਇਹੀ ਹੈ ਕਿਉਂਕਿ ਨਾਮ ਉਸ ਦਾ, ਜਿਹੜੀ ਮੈਂ ਸ਼ੁਰੂ 'ਚ ਬੇਨਤੀ ਕੀਤੀ, ਨਾਮ ਦਾ ਦਾਤਾ ਅਕਾਲ ਪੁਰਖ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਤੇ ਜੇ ਉਹਦੇ ਨਾਮ ਤੋਂ ਦੂਰ ਜਾਵਾਂਗੇ ਤਾਂ ਉਸ ਦਾਤੇ ਤੋਂ ਦੂਰ ਚਲੇ ਜਾਵਾਂਗੇ ਨਾ, ਤੇ ਜੇ ਉਸ ਤੋਂ ਦੂਰ ਚਲੇ ਜਾਵਾਂਗੇ ਤੇ ਫਿਰ ਦੁੱਖ ਵਿਆਪਦਾ ਹੈ। ਆਪਣੇ ਫਰੀਦਾ ਤਿਨਾ ਮੁਖ ਡਰਾਵਣੇ ਜਿਨੀ ਵਿਸਾਰਿਓ, ਜਿਨ੍ਹਾਂ ਵਿਸਾਰਿਓ ਨਾਉ, ਇੱਥੇ ਦੁੱਖ ਘਨੇਰਿਆ ਅੱਗੇ ਠੌਰ ਨਾ ਠਾਉ। ਸਾਹਿਬ ਜੀ, ਉਹਨਾਂ ਦੇ ਮੁਖ ਸਤਿਗੁਰੂ ਜੀ ਕਹਿੰਦੇ ਡਰਾਉਣੇ ਹੋ ਜਾਂਦੇ ਨੇ ਭਾਈ, ਜਿਨ੍ਹਾਂ ਨੂੰ ਨਾਮ ਭੁੱਲ ਜਾਂਦਾ ਹੈ। ਤੇ ਨਾਮ ਨੂੰ ਭੁੱਲ ਜਾਣ ਵਾਲਿਆਂ ਦੇ ਮੁਖ ਸਾਹਿਬ ਜੀ ਕਹਿੰਦੇ ਜੇ ਡਰਾਉਣੇ ਨੇ, ਤੇ ਉਹਦਾ ਅੱਗੇ ਸਾਹਿਬ ਨੇ ਕਿਹਾ ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਓ। ਇੱਥੇ ਵੀ ਦੁਖੀ ਨੇ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ, ਦੋਨਾਂ ਥਾਵਾਂ ਦੇ ਉੱਤੇ। ਤੇ ਹਰ ਕੇ ਨਾਮ ਬਿਨਾਂ ਦੁੱਖ ਪਾਵੈ, ਨਾਮ ਤੋਂ ਬਿਨਾਂ ਦੁੱਖ ਹੈ, ਭਗਤ ਬਿਨਾਂ ਸਹਿਸਾ ਨ ਚੂਕੇ। ਇੱਥੇ ਭਗਤ ਦਾ ਅਰਥ ਭਗਤੀ ਅਕਾਲ ਪੁਰਖ ਦੇ ਨਾਮ ਨਾਲ ਜੁੜਨਾ ਹੈ। ਭਗਤ ਬਿਨਾਂ ਸਹਿਸਾ ਨ ਚੂਕੈ, ਗੁਰ ਇਹ ਭੇਦ ਬਤਾਵੈ। ਉਸ ਦੇ ਨਾਮ ਦੇ ਨਾਲ ਜੁੜਨ ਤੋਂ ਬਿਨਾਂ, ਭਗਤੀ ਤੋਂ ਬਿਨਾਂ ਸਾਹਿਬ ਜੀ ਕਹਿੰਦੇ ਨੇ ਸਹਿਸਾ ਨਹੀਂ ਚੁੱਕਦਾ, ਚਿੰਤਾ ਫਿਕਰ ਝੋਰਾ ਵੀ ਦੁੱਖ ਹੀ ਹੈ ਨਾ ਸਭ ਤੋਂ ਵੱਡਾ, ਕਿ ਬੇਕਾਰ ਦੀਆਂ ਮਨੁੱਖ ਨੂੰ ਚਿੰਤਾਵਾਂ ਫਿਕਰ, ਜਿਹੜੀ ਗੱਲ ਹੋਣੀ ਨਹੀਂ ਹੈ ਅਸੀਂ ਉਸ ਦੀ ਚਿੰਤਾ ਲੈ ਕੇ ਬੈਠੇ ਹਾਂ। ਜੇ ਇਸ ਤਰ੍ਹਾਂ ਹੋ ਜਾਵੇ ਤਾਂ ਸਾਹਿਬ ਜੀ ਕਹਿੰਦੇ ਤਾਂ ਹੈ ਕਿਉਂਕਿ ਤੇਰਾ ਮਨ ਇੱਕ ਥਾਂ ਦੇ ਉੱਤੇ ਟਿਕਿਆ ਕੋਈ ਨਹੀਂ, ਤੇ ਉਹ ਇਸ ਕਰਕੇ ਨਹੀਂ ਟਿਕਦਾ ਕਿਉਂਕਿ ਨਾਮ ਤੋਂ ਗੁਰੂ ਦੇ ਉਪਦੇਸ਼ ਵੱਲ ਕਦੀ ਧਿਆਨ ਹੀ ਨਹੀਂ ਗਿਆ ਇਸ ਵੱਲ ਕਿ ਜਿਹਦੇ ਨਾਲ ਜੁੜਾਂਗੇ ਇਹ ਮਨ ਨੂੰ ਆਸਰਾ ਦੇਣ ਵਾਲਾ, ਮਨ ਨੂੰ ਸੰਭਾਲਣ ਵਾਲਾ ਹੈ। ਬਾਬਾ ਨਾਮਦੇਵ ਸਾਹਿਬ ਜੀ ਨੇ ਗੱਲ ਕੀਤੀ ਨਾ, ਉਹਨਾਂ ਦਾ ਇੱਕ ਸ਼ਬਦ ਆਉਂਦਾ ਹੈ, ਮੋਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਨ ਜਨ ਤਰਬੇ ਨਾ ਜਾਣੂ, ਬਾਪ ਬੀਠਲਾ ਬਾਂਹ ਦੇ। ਉਹਦੇ 'ਚ ਉਹਨਾਂ ਨੇ ਗੱਲ ਕੀਤੀ ਹੈ ਇਸ ਗੱਲ ਨੂੰ ਸਮਝਾਉਂਦਿਆਂ ਹੋਇਆਂ ਕਿ ਨਾਮ ਦੇ ਆਸਰੇ ਤੇ ਕਿਤਨੇ ਸੰਸਾਰ ਤੋਂ ਤਰ ਜਾਂਦੇ ਨੇ। ਜਹਾਂ ਜਹਾਂ ਤੂੰ ਨਾਥ ਟੇਕੇ ਨੈਕ ਟਿਕਾਵੋ ਮੋਹਿ, ਤੇਰੇ ਨਾਮ ਅਵਿਲੰਬ ਬਹੁਤ ਜਨ ਉਧਰੇ ਨਾਮੇ ਕੀ ਨਿਜ ਮਤ ਹੀ। ਤੇਰੇ ਨਾਮ ਦੇ ਆਸਰੇ ਤੇ ਅਨੇਕਾਂ ਹਨ ਜਿਹੜੇ ਸੰਸਾਰ ਤੋਂ ਤਰ ਜਾਂਦੇ ਨੇ, ਤੇ ਜੇ ਨਾਮ ਦੇ ਨਾਲ ਜੁੜੇ ਹੋਏ ਤਰ ਜਾਂਦੇ ਨੇ ਭਾਈ, ਫਿਰ ਨਾਮ ਤੋਂ ਬਿਨਾਂ ਸਾਹਿਬ ਨੇ ਕਿਹਾ ਡੁੱਬ ਵੀ ਜਾਂਦੇ ਨੇ ਨਾ। ਪਹਿਲਾਂ ਸਾਹਿਬ ਨੇ ਵਡਿਆਈ ਨਾਮ ਦੀ ਪਹਿਲੀ ਪੰਕਤੀ 'ਚ ਗੱਲ ਹੀ ਇਹ ਕੀਤੀ, ਨਾਮ ਤਤ ਸਭ ਹੀ ਸਿਰ ਜਾਪੇ ਹੈ। ਦੂਸਰੀ ਗੱਲ 'ਚ ਕਹਿੰਦੇ ਨੇ ਬਿਨ ਨਾਮੈ ਦੁੱਖ ਕਾਲ ਸੰਤਾਪੈ, ਕਿ ਸਾਰੇ ਦੇ ਸਾਰੇ ਸੰਤਾਪ ਦੁੱਖ ਕਾਲ ਉਹਨੂੰ ਵਿਆਪਦੇ ਨੇ ਜਿਹੜਾ ਅਕਾਲ ਪੁਰਖ ਦੇ ਨਾਮ ਨੂੰ ਆਪਣੇ ਜੀਵਨ 'ਚੋਂ ਭੁਲਾ ਦਿੰਦਾ ਹੈ। ਕਿਉਂਕਿ ਆਪਾਂ ਇੱਕ ਗੱਲ ਸਤਿਗੁਰੂ ਜੀ ਦੀ ਬਾਣੀ 'ਚੋਂ ਦੇਖਦੇ ਆ ਨਾ ਕਿ ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਣੀ ਪਾਈਐ, ਕਿ ਜੇ ਸੁੱਖ ਦਾਤਾ ਹੈ, ਸੁੱਖ ਦਾਤਾ ਪੈ ਭੰਜਨੋ ਤਿਸ ਆਗੇ ਕਰ ਅਰਦਾਸ ਦੀ ਗੱਲ ਕਰਦੇ ਆ। ਤੇ ਜੇ ਉਹ ਸੁੱਖ ਦੇਣ ਵਾਲਾ ਹੈ ਤੇ ਭਾਈ ਜਿਹੜਾ ਉਹਦੇ ਤੋਂ ਦੂਰ ਚੱਲ ਜੇਗਾ, ਉਸ ਨੂੰ ਭੁੱਲ ਜੇਗਾ, ਉਹਨੂੰ ਫਿਰ ਦੁੱਖ ਨਹੀਂ ਵਿਆਪੇਗਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜਦੋਂ ਵੀ ਨਾਮ ਦੇ ਨਾਲ ਜੋੜਨ ਦੀ ਗੱਲ ਕਰਦੇ ਨੇ, ਸਾਹਿਬ ਕਹਿੰਦੇ ਨੇ ਇਸ ਦੇ ਨਾਲ ਜੁੜ ਕੇ ਜੀਵਨ ਦੇ ਅਮਲ ਵਿੱਚ ਲਿਆਉਣ ਦੀ ਗੱਲ ਕਰ, ਗੁਰੂ ਦੇ ਉਪਦੇਸ਼ ਨੂੰ ਸਰਵਣ ਕਰਕੇ। ਕਿ ਜੈ ਤਨ ਬਾਣੀ ਵਿਸਰ ਜਾਏ, ਉੱਥੇ ਤਨ ਨੂੰ ਜੇ ਬਾਣੀ ਵਿਸਰ ਗਈ, ਇਹਦਾ ਮਤਲਬ ਬਾਣੀ ਵਾਲਾ ਉਪਦੇਸ਼ ਵਿਸਰ ਗਿਆ। ਸਾਨੂੰ ਬਾਣੀ ਦਾ ਉਪਦੇਸ਼ ਜੋ ਗੁਰੂ ਨੇ ਜੀਵਨ ਦੇ ਵਿੱਚ ਅਪਣਾਉਣ ਵਾਸਤੇ ਕਿਹਾ ਸੀ, ਅਸੀਂ ਉਸ ਨੂੰ ਭੁੱਲ ਗਏ। ਤੇ ਜੇ ਉਸ ਉਪਦੇਸ਼ ਨੂੰ ਭੁਲਾ ਦਿੱਤਾ ਤਾਂ ਫਿਰ ਦੁੱਖ ਵਿਆਪੇਗਾ, ਕਿਉਂਕਿ ਆਪ ਹੁਦਰੀਆਂ ਕਰਨ ਵਾਲਾ ਮਨ ਜਿਹੜਾ ਹੈ ਉਹ ਕਦੀ ਵਸ ਦੇ ਵਿੱਚ ਨਹੀਂ ਆ ਸਕਦਾ ਹੁੰਦਾ। ਤੇ ਜਦੋਂ ਆਪ ਹੁਦਰੀਆਂ ਕਰਨ ਵਾਲਾ ਮਨ ਵਸ ਦੇ ਵਿੱਚ ਨਹੀਂ ਆਉਂਦਾ ਤੇ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਆਪਣੇ ਮਨ ਪਿੱਛੇ ਲੱਗਾ ਹੋਇਆ ਮਨੁੱਖ ਦੁਖੀ ਹੁੰਦਾ ਹੈ, ਉਸ ਦੁੱਖ ਚੋਂ ਨਿਕਲ ਨਹੀਂ ਸਕਦਾ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ।